2011 ਦੇ ਵਿੱਚ ਮਤਲਬ ਵੀ ਉੱਥੇ ਬੇਸਮੈਂਟ ਦੇ ਵਿੱਚ ਛੇ ਬੰਦਿਆਂ ਦਾ ਰਹਿਣ ਦਾ ਅਲਾਊਡ ਸੀ। ਹੁਣ ਉਹ 15-15 ਦਿਨ ਕੁੜੀਆਂ ਮੁੰਡੇ ਪਤਾ ਨਹੀਂ ਕਿੱਥੋਂ ਨੇ ਕਿੱਥੋਂ ਨਹੀਂ, ਕੋਈ ਉਹਨਾਂ ਨੇ ਉੱਥੇ ਜਾ ਕੇ ਜਾਣ ਪਛਾਣ ਹੁੰਦੀ ਆ, ਪਹਿਲਾਂ ਕੋਈ ਜਾਣ ਪਛਾਣ, ਉੱਥੇ ਜਾ ਕੇ ਇਕੱਠੇ ਹੁੰਦੇ ਆ ਵੀ ਅਸੀਂ ਬੇਸਮੈਂਟ, ਉਹ ਗੌਰਮੈਂਟ ਉਹਨੂੰ ਫੜ ਵੀ ਸਕਦੀ ਆ, ਫੜੇ ਵੀ ਆ। ਤੇ ਉਹ ਬਸ ਇਸ ਤਰ੍ਹਾਂ ਹੀ ਹੈ, ਨਾਲੇ ਕੁੜੀਆਂ ਵਿਗੜੀ ਜਾਂਦੀਆਂ, ਨਾਲੇ ਮੁੰਡੇ ਵਿਗੜੀ ਜਾਂਦੇ। ਇਹ ਕੈਨੇਡਾ ਦੇ ਲੋਕ ਜਿਹੜੇ ਪੁਰਾਣੇ ਆ, ਉਹ ਕੁਛ ਇੱਥੇ ਵਾਪਸ ਆਏ ਆ। ਉਹ ਕਹਿੰਦੇ ਇੱਕ 50-50 ਸਾਲ ਹੋ ਗਏ ਸਾਨੂੰ ਆਇਆਂ ਨੂੰ, ਬਹੁਤ ਕੁਛ ਬਣਾ ਲਿਆ, ਪਰ ਜੋ ਲਾਈਫ ਇੰਡੀਆ ਦੀ ਆ, ਕਹਿੰਦਾ ਉਹਦੇ ਵਰਗੀ ਲਾਈਫ ਨਹੀਂ ਮਿਲਦੀ, ਉਹ ਵਾਪਸ ਆ ਰਹੇ। 10 ਬੰਦੇ ਇੱਥੇ ਬਿਜ਼ਨਸ ਕਰਦੇ ਆ। ਹਾਂ। 10 ਬੰਦਿਆਂ ਦਾ ਬਿਜ਼ਨਸ ਸਾਡਾ ਪੂਰਾ ਚੱਲਦਾ, ਉਹਦੇ ਵਿੱਚ 40 ਬੰਦੇ ਹੋਰ ਆ ਗਏ, ਸਾਡੇ ਬਿਜ਼ਨਸ 'ਚ ਫਰਕ ਹੀ ਪੈਣਾ।
ਬਿਲਕੁਲ ਪਊਗਾ।
ਸੇਲ ਵੀ ਘਟੂ, ਸਭ ਕੁਝ ਘਟੂ। ਤੇ ਹੁਣ ਤਾਂ ਉੱਥੇ ਅੰਤ ਦੇ ਕੈਨੇਡਾ ਜਾ ਵੜੋ, ਅਮਰੀਕਾ ਦਾ, ਮੈਂ ਹੁਣ 19 ਚ ਫੇਰ ਜਾ ਕੇ ਆਇਆ। ਤੇ ਬਹੁਤ ਬੁਰਾ ਹਾਲ ਆ, ਟੈਂਟ ਨਹੀਂ, ਉਹ ਮਤਲਬ ਬੇਸਮੈਂਟਾਂ ਦਾ ਕਿਰਾਇਆ ਨਹੀਂ ਦੇ ਸਕਦੇ। ਉਹ ਇੱਥੇ ਬਾਹਰ ਸੜਕਾਂ ਤੇ ਟੈਂਟ ਲਾਈ ਬੈਠੇ। ਕੰਮ ਉਹਨਾਂ ਦਾ ਕੀ ਆ? ਚਿੱਟਾ, ਕੁੜੀਆਂ ਮੁੰਡੇ ਇਕੱਠੇ ਰਹਿਣਾ, ਚਿੱਟਾ, ਚਿੱਟਾ, ਚਿੱਟਾ। ਚਲੋ ਮੈਂ ਆਪਦੀ ਜ਼ਿੰਦਗੀ ਵਿੱਚ ਜੋ ਕਮਾਉਣਾ ਸੀ ਕਮਾ ਲਿਆ। 1922 ਚ ਪਰਿਵਾਰ ਵੱਲੋਂ ਵੀ ਹੁਕਮ ਹੋਇਆ, ਮੇਰਾ ਵੀ ਇਰਾਦਾ ਹੋਇਆ ਵੀ ਹੁਣ ਭਾਈ ਪਿੰਡ ਦੀ ਸੇਵਾ ਕਰਾਂਗੇ, ਨਾਲੇ ਆਪ ਬੈਠਾਂਗੇ ਭਰਾਵਾਂ 'ਚ। ਪਹਿਲਾਂ ਮੈਂ ਆਪਦੇ ਹਾਣੀਆਂ ਨੂੰ ਜਾਣਦਾ, ਮੈਂ ਜਿਹੜੀ ਆਉਣ ਵਾਲੀ ਜਦੋਂ ਸੀ ਉਹਨਾਂ ਨੂੰ ਜਾਣਦਾ ਨਹੀਂ ਸੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੇਰਾ ਨਾਮ ਹੈਗਾ ਚਨਵੀਰ ਸਿੰਘ ਢਿੱਲੋਂ। ਤੁਹਾਨੂੰ ਪਤਾ ਕਿ ਆਪਾਂ ਆਪਣੇ ਚੈਨਲ ਤੇ ਬਹੁਤ ਹੀ ਵਧੀਆ ਮੋਟੀਵੇਸ਼ਨਲ ਕੰਟੈਂਟ ਲੈ ਕੇ ਆਉਂਦੇ ਰਹਿੰਦੇ ਹਾਂ ਤੇ ਅੱਜ ਆਪਾਂ ਸਪੈਸ਼ਲ ਸਰਦਾਰ ਸਾਹਿਬ ਕੋਲ ਪਹੁੰਚੇ ਹੈਗੇ ਤੇ ਜਿਨ੍ਹਾਂ ਦੀ ਇੱਕ ਜਰਨੀ ਹੈ ਲਾਈਫ ਦੀ, ਬਹੁਤ ਹੀ ਮੋਟੀਵੇਸ਼ਨਲ ਜਰਨੀ ਰਹੀ ਹੈ, ਜਿਨ੍ਹਾਂ ਨੇ ਆਪਣੇ ਪਿਛੋਕੜ ਪੁਰਾਣੇ ਟਾਈਮ ਦੇ ਵਿੱਚ ਜਦੋਂ ਇਹ ਨੌਜਵਾਨ ਹੁੰਦੇ ਸੀਗੇ ਤਾਂ ਕਿੱਦਾਂ ਇਹ ਵਿਦੇਸ਼ ਦਾ ਸਫ਼ਰ ਕਰਦੇ ਨੇ ਤੇ ਉੱਥੋਂ ਕਾਮਯਾਬੀਆਂ ਹਾਸਲ ਕਰਦੇ ਆ। ਤੇ ਇਸ ਟਾਈਮ ਇਹ ਪੰਜਾਬ ਭੂਤਨਾ ਪਿੰਡ ਆ ਜੀ ਆਪਣਾ?
ਹਾਂਜੀ।
ਤੇ ਇਹਦੇ ਵਿੱਚ ਜਿਹੜਾ ਬਰਨਾਲਾ ਡਿਸਟ੍ਰਿਕਟ ਦੇ ਵਿੱਚ ਪੈਂਦਾ ਹੈਗਾ, ਇੱਥੇ ਇਹਨਾਂ ਦਾ ਬਹੁਤ ਵਧੀਆ ਘਰ-ਬਾਰ ਹੈ, ਫੈਮਿਲੀ ਮੈਂਬਰ ਨੇ, ਉਹ ਆਪਾਂ ਸਾਰੀ ਗੱਲਬਾਤ ਕਰਾਂਗੇ ਇਹਨਾਂ ਨਾਲ ਤੇ ਇੱਕ ਬਹੁਤ ਹੀ ਮੋਟੀਵੇਸ਼ਨਲ ਜਰਨੀ ਰਹਿਣ ਵਾਲੀ ਹੈ। ਤੇ ਉਹਦੇ ਵਿੱਚ ਕਿੱਦਾਂ ਕਿੱਦਾਂ ਇਹਨਾਂ ਦਾ ਸਫ਼ਰ ਰਿਹਾ, ਕਿੱਦਾਂ ਇਹਨਾਂ ਨੇ ਐਜੂਕੇਸ਼ਨ ਹਾਸਲ ਕੀਤੀ ਤੇ ਉਹਦੇ ਬਾਰੇ ਇਹ ਆਪਾਂ ਨੂੰ ਦੱਸਣਗੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਭ ਤੋਂ ਪਹਿਲਾਂ ਤਾਂ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਜਗਰਾਜ ਸਿੰਘ ਸੇਖੋਂ ਹੈ ਜੀ।
ਠੀਕ ਹੈ ਜੀ।
ਹਾਂਜੀ, ਪਿੰਡ ਮੇਰਾ ਭੂਤਨੇ ਆ। ਹਾਂਜੀ।
ਤੇ ਤੁਸੀਂ ਕਿੱਦਾਂ, ਮਤਲਬ ਆਪਣੇ ਪਿਛੋਕੜ ਬਾਰੇ ਦੱਸੋ, ਕਿੱਥੋਂ ਤੁਹਾਡਾ ਜਨਮ ਕਿੱਥੋਂ ਹੁੰਦਾ ਹੈਗਾ ਤੇ ਉਸ ਤੋਂ ਬਾਅਦ ਵਿੱਚ ਕਿਵੇਂ ਤੁਹਾਡਾ
ਮੇਰਾ ਜਨਮ ਪਿੰਡ ਭੂਤਨਾ ਵਿੱਚ ਹੀ ਹੋਇਆ ਜੀ, 1947 ਚ, 15 ਅਪ੍ਰੈਲ 1947 ਚ ਹੋਇਆ ਸੀ। ਉਹਨੀਂ ਦਿਨੀਂ ਜਿਹੜਾ 15 ਜਾਣੀ ਉਹ ਜਿਹੜੇ ਫਾਦਰ ਸੀ ਜਾਂ ਲੋਕ ਹੁੰਦੇ, ਉਹ ਅਨਪੜ੍ਹ ਸੀ। ਉਹਨਾਂ ਨੇ ਜਦੋਂ ਕਹਿਣਾ ਵੀ ਇਹ ਉਹ ਅਸੀਂ ਲੜਾਈ ਵੇਲੇ ਮਤਲਬ ਉਦੋਂ ਇਹ ਸਾਲ ਕੁ ਦਾ ਸੀ ਜਾਂ ਕੋਈ ਇਹੋ ਜਿਹੀ ਮਿਸਾਲ ਦਿੰਦੇ ਸੀ, ਉਹ ਮਤਲਬ ਵੀ ਸਹੀ ਬਰਥਡੇ ਨਹੀਂ ਹੁੰਦਾ ਸੀਗਾ। ਹੁਣ ਮੇਰਾ ਭਰਾ ਜਿਹੜਾ ਵੱਡਾ ਸੀ, ਉਹ 46 ਦਾ ਸੀ, ਉਹ ਤੇ 3 ਸਾਲ ਦਾ ਫਰਕ ਸੀ, ਮੇਰਾ 47 ਦਾ ਸੀਗਾ। ਉਸ ਕਰਕੇ ਵੀ ਮੈਂ ਸਮਝ ਲਾ ਵੀ ਆਪਦਾ ਜਿਹੜਾ ਛੋਟਾ ਜੀਵਨ ਸੀ, ਉਹ ਤਾਂ ਭੋਲਪੁਣੇ 'ਚ ਹੀ ਮਾਂ ਦੇ ਹੱਥੀਂ ਤੇ ਆਪਦੇ ਪਿਓ ਦੇ ਹੱਥੀਂ ਕੱਟੇ।
ਜਦੋਂ ਮੈਂ 7-8 ਸਾਲ ਦਾ ਹੋ ਗਿਆ, ਮੈਨੂੰ ਪੜ੍ਹਨੇ ਪਾਇਆ ਗਿਆ। ਇੱਥੇ ਪ੍ਰਾਇਮਰੀ ਸਕੂਲ ਹੁੰਦਾ ਸੀਗਾ, ਇੱਕੋ ਦੋ ਮਾਸਟਰ ਵੀ ਹੁੰਦੇ ਸੀ। ਉਹ ਉਦੋਂ ਫਲੱਡ ਬਹੁਤ ਆਉਂਦੇ ਸੀ, ਉਹ ਢਹਿ ਗਿਆ ਸੀਗਾ ਬਿਲਕੁਲ ਹੀ। ਫਿਰ ਅਸੀਂ ਢਾਲੀ ਵਾਲਿਆਂ ਦੀ ਧਰਮਸ਼ਾਲਾ, ਉਹਦੇ ਵਿੱਚ ਪੜ੍ਹੇ ਸੀ। ਪ੍ਰਾਇਮਰੀ ਸਕੂਲ ਮੈਂ ਇੱਥੋਂ 5 ਪੜ੍ਹ ਕੇ ਫਿਰ ਮੈਂ ਟੱਲੇ ਵਾਲੇ ਜੁਆਇਨ ਕਰਿਆ। ਮੈਂ ਉੱਥੇ ਛੇਵੀਂ, ਸੱਤਵੀਂ, ਅੱਠਵੀਂ ਕਰੀ, ਮਿਡਲ ਸਕੂਲ ਸੀ। ਉਸ ਤੋਂ ਬਾਅਦ ਹਟ ਕੇ ਮੈਂ ਹਾਈ ਸਕੂਲ ਦੇ ਵਿੱਚ ਗਿਆ, ਬਖਤਗੜ੍ਹ, ਹਾਇਰ ਸੈਕੰਡਰੀ ਸਕੂਲ ਬਖਤਗੜ੍ਹ ਦੇ ਵਿੱਚ। ਉੱਥੇ ਮੈਂ ਹਾਇਰ ਸੈਕੰਡਰੀ ਕਰਕੇ ਫਿਰ ਮੈਂ ਆਪਦਾ ਮਤਲਬ ਵੀ ਕਲਕੱਤੇ ਚਲਿਆ ਗਿਆ। ਉੱਥੇ ਸਾਡੇ ਬੰਦੇ ਸੀ, ਮਾਸੀ ਦੇ ਮੁੰਡੇ। ਉੱਥੇ ਮੈਂ 5-4 ਮਹੀਨੇ ਫਿਰਿਆ, ਪਰ ਮੈਨੂੰ ਉੱਥੇ ਕੁਛ ਨਾ ਦਿਸਿਆ। ਫਿਰ ਮੇਰੇ ਬ੍ਰਦਰ ਨੇ ਮੈਨੂੰ ਇੱਥੇ ਸੱਦ ਲਿਆ। ਸਾਡੇ ਫਾਦਰ ਦੀ ਅਚਾਨਕ ਡੈਥ ਹੋ ਗਈ ਸੀ। ਫਿਰ ਮੈਨੂੰ ਉਹਨਾਂ ਨੇ ਕਿਹਾ ਵੀ ਚੱਲ ਤੂੰ ਇੱਥੇ ਸੀਰੀ ਰੱਖੇ ਹੋਏ ਆ, ਤੂੰ ਨਾਲ ਇੱਥੇ ਸਹਾਰਾ ਦਿਆ ਕਰ। ਚਲੋ ਉਦੋਂ ਨੂੰ ਫਿਰ ਮੈਂ, ਉਹ ਵੱਡਾ ਭਰਾ ਫੌਜ ਸੀ, ਉਹਨੇ ਮਤਲਬ ਵੀ ਆਪਦੇ ਕੰਮ ਵੇਲੇ ਆਉਂਦਾ ਸੀਗਾ ਥੋੜ੍ਹਾ ਜਿਹਾ, ਮੈਂ ਵੀ ਹੈਲਪ ਕਰਨ ਲੱਗ ਗਿਆ। ਫਿਰ ਮੈਂ 7-8 ਸਾਲ ਮੈਂ ਖੇਤੀ ਕਰੀ। ਫਿਰ ਉਹਦੇ ਵਿੱਚ ਜਿਹੜੀ ਮੇਰੀ ਸਿਸਟਰ ਸੀਗੀ, ਮੈਥੋਂ ਛੋਟੀ ਸੀ, ਉਹ ਨਿਹਾਲ ਸਿੰਘ ਵਾਲੇ ਵਿਆਹੀ ਵੀ ਸੀ।
ਅੱਛਾ ਜੀ।
ਉਹ ਜਿਹੜਾ ਉਹਨਾਂ ਦਾ ਪਰਿਵਾਰ ਸੀ, ਉਹਨਾਂ ਦਾ ਜਿਹੜਾ ਮਤਲਬ ਵੀ ਤਾਇਆ ਜੀ ਸੀ, ਸਾਡਾ ਮਾਸੜ ਜੀ, ਉਹ 1912 ਦਾ ਉੱਥੇ ਮਨੀਲਾ ਦੇ ਵਿੱਚ ਗਿਆ ਹੋਇਆ ਸੀ।
ਅੱਛਾ ਜੀ।
ਉਦੋਂ ਥੋੜ੍ਹੇ ਜਿਹੇ ਬਜ਼ੁਰਗ ਹੁੰਦੇ ਸੀ, ਮਤਲਬ ਵੀ ਕੋਈ ਉਹਨਾਂ ਦੀ ਕੋਈ ਮਤਲਬ ਨੌਕਰੀ ਨਹੀਂ ਹੁੰਦੀ ਸੀ, ਉਹ ਪਹਿਰੇਦਾਰ ਹੁੰਦੇ ਸੀ ਆਪਣੇ ਚੀਨੀਆਂ ਦੀ ਦੁਕਾਨਾਂ ਤੇ।
ਠੀਕ ਹੈ ਜੀ।
ਹਾਂਜੀ, ਉਹਨਾਂ ਨੇ ਫਿਰ ਹੌਲੀ ਹੌਲੀ ਜਦੋਂ ਪੈਸੇ ਦੀ ਵੈਲਿਊ ਕੁਛ ਹੈਗੀ ਸੀ, ਉਹ ਆਪਦੀਆਂ ਸਟਾਲਾਂ ਲਾ ਕੇ, ਪੈਂਟਾਂ ਪੂੰਟਾਂ ਵੇਚ ਕੇ ਉਹ ਪੈਸੇ ਕਰ ਲਏ ਸੀ ਉਹਨਾਂ ਨੇ। ਉਹਨਾਂ ਨੇ ਫਿਰ ਇੱਕ ਮਨੀਲਾ ਦੇ ਵਿੱਚ ਇੱਕ ਸਿੱਖ ਕੌਮ ਦੀ ਖਾਤਰ ਕੁਰਬਾਨੀ ਕਰੀ। ਉਹਨਾਂ ਨੇ 1929 ਦੇ ਵਿੱਚ ਇੱਕ ਆਪਦੀ ਜਗ੍ਹਾ ਲੈ ਕੇ ਥੋੜ੍ਹੇ ਜਿਹੇ ਬੰਦਿਆਂ ਨੇ ਆਪਦੇ ਤਨਖਾਹ ਦੇ ਵਿੱਚੋਂ 1929 ਦੇ ਵਿੱਚ ਸਿੱਖ ਟੈਂਪਲ ਗੁਰਦੁਆਰਾ ਬਣਾਇਆ ਸੀ।
ਅੱਛਾ ਜੀ।
ਉਹ ਅੱਜ ਵੀ ਮੌਜੂਦ ਆ। ਉਦੋਂ ਲੱਕੜ ਦੀ, ਉੱਥੇ ਸਾਰੇ ਲੱਕੜ ਦੇ ਮਕਾਨ ਚੱਲਦੇ ਸੀ, ਕਿਉਂਕਿ ਭੁਚਾਲ ਆਉਂਦਾ ਸੀਗਾ। ਜੋ ਲੱਕੜ ਦੇ ਮਕਾਨ ਚੱਲਦੇ ਸੀ, ਉਹ ਅੱਜ ਵੀ ਜਾਣੀ ਮਾਇਆ ਤਾਂ ਉੱਥੇ ਹੁਣ ਬਹੁਤ ਜ਼ਿਆਦਾ ਹੋ ਗਿਆ ਵਾ, ਜੇਬਾਂ ਭਰਦੀਆਂ, ਪਰ ਉਹ ਜਿਹੜੀ ਥਬਾਕ ਆ ਸੰਗਤ ਦਾ, ਉਹ ਅੱਡੋ ਅੱਡੀ ਹੋ ਗਿਆ, ਲੜਾਈਆਂ ਪੈਣ ਲੱਗ ਗਈਆਂ। ਉਹ ਉੱਥੇ ਦੇ ਉੱਥੇ ਹੀ ਆ। ਉਸ ਤੋਂ ਬਾਅਦ ਸਮਝ ਲਾ ਵੀ ਮੈਂ 1982 ਦੇ ਵਿੱਚ 17 ਫਰਵਰੀ ਨੂੰ ਇੱਥੋਂ ਗਿਆ ਸੀ। ਉਹਨੇ ਦਿਨ ਬਿਲਕੁਲ ਹੀ ਮੈਂ ਖਾਲੀ ਜੇਬ ਤੇ ਆਇਆ ਸੀ। ਉਹਨਾਂ ਨੇ ਟਿਕਟ ਵੀ ਉੱਥੋਂ ਭੇਜੀ ਸੀ ਤੇ ਕਹਿੰਦੇ ਵੀ ਤੂੰ ਜ਼ਰੂਰ ਆ ਜਾ, ਵੀ ਅਸੀਂ ਇੰਡੀਆ ਨੂੰ ਆਉਣਾ ਤੇ ਤੂੰ ਕੰਮ ਸਾਂਭਣਾ। ਉਹ ਪੜ੍ਹੇ ਹੋਣ ਤੇ ਮੈਂ ਕੰਮ ਵੀ ਛੇਤੀ ਸਾਂਭ ਲਿਆ ਸੀ ਉੱਥੇ। ਫਿਰ ਹੌਲੀ ਹੌਲੀ ਸਮਝ ਲਾ ਜਦੋਂ ਮੁੜ ਕੇ ਵਾਪਸ ਚਲੇ, ਮੈਨੂੰ ਵੀ ਉਹਨਾਂ ਨੇ ਕੱਪੜੇ ਵੇਚਦੇ ਹੁੰਦੇ, ਉਹ ਮੈਂ ਝੋਲਾ ਚੁਕਾਇਆ।
4 ਸਾਲ ਮੈਂ ਆਪਦਾ 40-40 ਕਿਲੋਮੀਟਰ ਤੁਰ ਕੇ ਕੰਮ ਕਰਿਆ। ਇਹ ਬਿਲਡਿੰਗਾਂ ਤੇ ਚੜ੍ਹ ਜਾਣਾ, ਉੱਥੇ ਹੋਣੇ ਚਾਰ ਗਾਹਕ ਪੁੱਛਣ ਵੀ ਸਾਡੇ ਕੋਲ ਆਹ ਲੈ ਲਓ, ਆਹ ਲੈ ਲਓ, ਤੇ ਥੱਲੇ ਹੋਣੇ। ਉਹਦੇ ਨਾਲ ਪ੍ਰਾਫਿਟ ਥੋੜ੍ਹੀ ਜਿਹੀ ਵੱਧਦੀ ਗਈ। ਉਦੋਂ ਬਾਅਦ ਫਿਰ ਸਮਝ ਲਾ ਵੀ ਜਿਹੜੇ ਸਾਨੂੰ ਮਤਲਬ ਵੀ ਚਾਹੇ ਸਾਡੇ ਵੱਡੇ ਮਾਸੜ ਦੀ ਸੀ, ਉਹਦਾ ਪੂਰਾ ਸਤਿਕਾਰ ਕਰਨਾ, ਜੇ ਸਾਡੇ ਭਣੋਈਆ ਸਾਹਿਬ ਭੈਣ ਸੀ, ਭੈਣ ਮੇਰੀ ਛੋਟੀ ਜਿਹੀ, ਮੈਂ ਉਹਦਾ ਸਤਿਕਾਰ ਵੱਡੀ ਕੰਨੋਂ ਕਰਦਾ ਸੀ। ਵੀ ਜਿਵੇਂ ਉਹ ਕਹਿੰਦੇ ਸੀ, ਅੱਜ ਵੀ ਉਹ ਮੈਂ ਕਰਦਾ, ਪਹਿਲਾਂ ਵੀ ਕਰਦਾ ਸੀ। ਫਿਰ ਉੱਥੇ ਮੈਂ ਆਪਦਾ ਕੰਮ ਚਲਾਇਆ ਤੇ ਮੇਰਾ 1987 ਦੇ ਵਿੱਚ ਮੈਨੂੰ ਇੱਥੋਂ ਫੋਨ ਗਿਆ ਵੀ ਕਹਿੰਦੇ ਵੀ ਤੂੰ ਮਿਲ ਜਾ। ਉਦੋਂ ਫਿਰ ਮੈਂ ਉੱਥੋਂ 1.5 ਲੱਖ ਰੁਪਈਆ ਉਹਨੇ ਦਿਨੇ ਲੈ ਕੇ ਆਇਆ ਸੀ। ਇੱਥੇ 5 ਕਿੱਲੇ ਪਹਿਲਾਂ ਤਾਂ ਮੈਂ ਜ਼ਮੀਨ ਦੇ ਖਰੀਦੇ। ਪਹਿਲਾਂ ਮੈਂ ਹਾਂਜੀ, 1987 ਚ।
1987 ਦੀ ਗੱਲ ਹੈ?
ਉੱਥੇ 88 ਚ ਰੌਲਾ ਪੈ ਗਿਆ ਸੀ, ਉਹ ਕਹਿੰਦੇ ਵੀ ਤੁਸੀਂ ਲੀਗਲ ਕੰਮ ਕਰੋ। ਲੀਗਲ ਕੰਮ ਮਤਲਬ ਇਹ ਸੀ ਵੀ ਤੁਸੀਂ ਲਾਇਸੈਂਸ ਬਣਾਓ, ਗੌਰਮੈਂਟ ਦਾ ਟੈਕਸ ਭਰੋ ਤੇ ਨਹੀਂ। ਫਿਰ ਅਸੀਂ ਉੱਥੋਂ ਵੀ ਇਮੀਗ੍ਰੇਸ਼ਨ ਦਾ ਸਾਨੂੰ ਕੋਈ ਕਾਗਜ਼ ਪੱਤਰ ਸਾਡਾ ਖਰਾਬ ਨਾ ਕਰ ਜਾਣ, ਅਸੀਂ ਆ ਗਏ ਸੀ ਇੱਥੇ। 8 ਮਹੀਨੇ ਮੈਂ ਇੱਥੇ ਲਾਏ। 8 ਮਹੀਨਿਆਂ ਬਾਅਦ ਜਦੋਂ ਫੇਰ ਗਏ, ਉੱਥੇ ਜਿਹੜੇ ਬੰਦੇ ਸਾਡੇ ਬੈਠੇ ਸੀ ਵੱਡੇ, ਉਹਨਾਂ ਨੇ ਫਿਰ ਉਹ ਗੌਰਮੈਂਟ ਨਾਲ ਗੱਲ ਕਰਕੇ ਅਸੀਂ ਘਰ ਦੀਆਂ ਕਾਰਪੋਰੇਸ਼ਨ 60 ਐਂਡ 40 ਕਾਰਪੋਰੇਸ਼ਨਾਂ ਬਣਾ ਲਈਆਂ।
ਓਕੇ।
40 ਦਾ ਮਤਲਬ, 60 ਦਾ ਮਤਲਬ ਵੀ ਜਿਹੜੇ ਫਿਲਪੀਨੇ ਵਿੱਚ ਮਿਕਸ ਸੀਗੇ।
ਅੱਛਾ ਜੀ।
ਉਹ ਫਿਲਪੀਨੇ ਸਾਡੇ ਹੀ ਸੀਗੇ। ਖਰਚਾ ਤਾਂ ਅਸੀਂ ਕਰਦੇ ਸੀਗੇ। ਤੇ ਉਹਦਾ ਵਕੀਲ ਕਰਿਆ, ਫਿਰ ਉਹਦਾ ਮਤਲਬ ਵੀ ਅਸੀਂ ਕੁਆਟਰਲੀ ਟੈਕਸ, 3 ਮੰਥ ਟੈਕਸ ਵੀ ਭਰਦੇ ਸੀ।
ਠੀਕ ਹੈ।
ਫਿਰ ਲੀਗਲ ਕੰਮ, ਫਿਰ ਸਾਨੂੰ ਉਹਨਾਂ ਨੇ ਕਿਸੇ ਵੀ ਮਤਲਬ ਵੀ ਕੋਈ ਇਮੀਗ੍ਰੇਸ਼ਨ ਕੋਲੋਂ ਕੋਈ ਦਿੱਕਤ ਨਹੀਂ ਆਉਂਦੀ ਸੀ। ਫਿਰ ਅਸੀਂ ਕੰਮ ਫਿਰ ਉਹਨਾਂ ਗਾਹਕਾਂ ਦੇ ਵਿੱਚ ਅਸੀਂ ਫਿਰ ਕੈਪੀਟਲ ਪਾਇਆ। ਪਹਿਲਾਂ ਮੇਰਾ 10,000 ਦਾ ਸਮਝ ਲਾ ਕੈਪੀਟਲ ਸੀ।
ਠੀਕ ਹੈ।
ਫਿਰ ਮੈਂ ਉੱਥੋਂ ਸਮਝ ਲਿਆ ਸੀ 31,000 ਡਾਲਰ ਮੇਰੇ ਕੋਲ ਸੀ, 31,000 ਮਤਲਬ ਸਾਡੇ ਭਾਣਜੇ ਜਮਾਈ ਕੋਲ ਸੀ, 62,000 ਸੀ। ਉਹ ਅਸੀਂ ਉੱਥੇ ਭਰਾ ਕੇ ਉਹ ਫਿਰ ਅਸੀਂ ਕੰਮ ਤੋਰਿਆ, ਕਿਸੇ ਤੋਂ ਅਸੀਂ ਪੈਸਾ ਨਹੀਂ ਲਿਆ।
ਕਹਿਣ ਦਾ ਮਤਲਬ 1987 ਤੋਂ ਬਾਅਦ ਹੀ ਤੁਸੀਂ ਜਿਹੜਾ ਆਪਣਾ ਐਕਚੁਅਲ ਕੰਮ ਤੋਰਿਆ, ਉਦੋਂ ਬਾਅਦ?
ਹਾਂ ਜੀ, ਹਾਂ, 1987 ਦੇ ਵਿੱਚ ਫਿਰ ਉਹਨਾਂ ਨੇ ਮਤਲਬ ਵੀ 88 ਦੇ ਵਿੱਚ ਜਦੋਂ ਮੈਂ ਉੱਥੇ ਗਿਆ, ਮੈਨੂੰ ਇੱਥੇ ਪਿੰਡ ਦੀ ਪੰਚਾਇਤ, ਗੁਰ ਪ੍ਰਬੰਧਕ ਕਮੇਟੀ ਜਿਹੜੀ ਗੁਰਦੁਆਰਾ ਸਿੰਘ ਪਾਸੇ, ਉਹਨਾਂ ਨੇ ਮੈਨੂੰ ਚਿੱਠੀ ਪਾਈ ਵੀ ਅਸੀਂ ਗੁਰਦੁਆਰਾ ਸਾਰਾ ਢਾਹ ਤਾ, ਵੀ ਸਾਡੀ ਹੈਲਪ ਕਰੋ। ਉਹਨੇ ਦਿਨੀਂ ਮੇਰਾ ਨਵਾਂ ਬਿਜ਼ਨਸ ਸੀ, ਫਿਰ ਵੀ ਉਹ ਪ੍ਰਮਾਤਮਾ ਦੀ ਕਿਰਪਾ ਹੋ ਗਈ ਤੇ ਚਲੋ ਕੰਮ ਕਰਦੇ ਕਰਦੇ ਉਹ ਦਾਨ ਦਿੱਤਾ, ਦੁਬਾਰੇ ਤਾਂ ਕਹਿਣਾ ਨਹੀਂ ਚਾਹੀਦਾ। ਫਿਰ 1,40,000 ਮੈਂ ਉਹਨੇ ਦਿਨੀਂ ਭੇਜਿਆ ਸੀ ਇੱਥੇ। ਕੰਮ ਜਿਹੜਾ ਖੜ੍ਹਾ ਸੀ, ਫਿਰ ਉੱਥੇ ਲੈਟਰ ਵਗੈਰਾ, ਫਿਰ ਕੁਛ ਪਿੰਡ ਦੀ ਸਹਾਇਤਾ ਹੋ ਗਈ ਤਾਂ ਗੁਰਦੁਆਰਾ ਬਣਿਆ।
ਜਿੰਨੀਆਂ ਕੋਆਪਰੇਟਾਂ ਬਣੀਆਂ ਹੋਈਆਂ ਸੁਸਾਇਟੀ ਦੀਆਂ ਦੂਜੀਆਂ, ਉਹਨਾਂ ਨੇ ਵੀ ਮੈਂ ਬਹੁਤ ਜ਼ਿਆਦਾ ਹੈਲਪ ਕਰੀ ਹੈ।
ਠੀਕ ਹੈ।
ਨਾਲ ਦੀ ਨਾਲ ਉਹ ਐਨ ਵੀ ਇੱਕੇ ਸਾਲ ਕਰੀ, ਜਦੋਂ ਹੁੰਦਾ ਆਉਂਦਾ ਸੀ, ਅਸੀਂ ਉਦੋਂ ਦਿੰਦੇ ਸੀ ਕਿਸੇ ਨੂੰ 20,000 ਦੇ ਤੱਕ, 10,000 ਦੇ ਤੱਕ।
ਕਿਹੜੇ ਸੰਨ ਦੀ ਗੱਲ ਹੈ ਜੀ ਇਹ?
ਹਾਂਜੀ?
ਕਿਹੜੇ ਸੰਨ ਦੀ ਗੱਲ ਹੈ?
ਇਹ ਸਮਝ ਲੈ ਵੀ ਹੈਗੇ ਆ ਮੇਰੇ ਖਿਆਲ ਚ 92, 93 ਦੀਆਂ ਗੱਲਾਂ।
ਠੀਕ ਹੈ। ਉਦੋਂ ਤੁਹਾਡੀ ਮੈਰਿਜ ਹੋ ਗਈ ਸੀ?
ਹਾਂਜੀ?
ਮੈਰਿਜ ਹੋ ਗਈ ਸੀ ਤੁਹਾਡੀ ਉਦੋਂ?
ਮੈਰਿਜ ਮੇਰੀ ਪਹਿਲਾਂ ਦੀ ਹੋਈ ਵੀ ਸੀ, ਤਿੰਨ ਬੱਚੇ ਸੀ, ਬੇਟੀਆਂ ਸੀ ਜੀ ਤਿੰਨ।
ਕਦੋਂ ਹੋਈ ਮੈਰਿਜ?
ਮੇਰੀ ਹੈਗੀ ਸੀ ਉਹ 18 ਜੂਨ 1967 ਨੂੰ ਮੇਰੀ ਮੈਰਿਜ ਹੋਈ।
1967 ਚ ਹੋਈ ਸੀ?
ਹਾਂਜੀ, ਹਾਂਜੀ। ਫਿਰ ਮੈਂ 1992 ਚ ਮੈਂ ਆਪਦੀ ਸਾਰੀ ਫੈਮਿਲੀ ਸੱਦ ਲਈ ਸੀ।
ਤੁਸੀਂ ਪਹਿਲਾਂ ਫਿਰ ਉਦੋਂ ਇਕੱਲੇ ਹੀ ਗਏ ਉੱਧਰ?
ਪਹਿਲਾਂ ਮੈਂ ਇਕੱਲਾ ਗਿਆ ਸੀ ਜੀ। ਇਹ ਮਿਸਿਸ ਮੇਰੀ ਇੱਥੇ 3 ਸਾਲ ਰਹੀ ਆ, 3 ਸਾਲ ਬਾਅਦ ਬੁਲਾਈ ਸੀ।
ਅੱਛਾ, 2-3 ਸਾਲ।
ਉਦੋਂ ਬਾਅਦ ਬੇਟੀਆਂ ਉੱਥੇ ਪੜ੍ਹਦੀਆਂ ਸੀਗੀਆਂ।
ਤੇ ਉਹਨਾਂ ਦਾ ਜਨਮ ਉੱਥੇ ਹੀ ਹੋਇਆ?
ਨਹੀਂ, ਜਨਮ ਸਾਰੇ ਬੱਚਿਆਂ ਦਾ ਇੱਥੇ ਹੋਇਆ।
ਇੱਥੇ ਪੰਜਾਬ 'ਚ ਹੀ ਹੋਇਆ ਹੈਗਾ?
ਹਾਂਜੀ।
ਠੀਕ ਹੈ।
ਉਹ ਤਾਂ ਪੜ੍ਹਦੀਆਂ ਹੈਗੇ ਸੀ, ਦੋ ਦਾ 1 ਪਲੱਸ ਕਰਿਆ ਹੋਇਆ ਸੀ, ਇੱਕ ਦਾ ਮਤਲਬ ਵੀ ਅਜੇ ਸੱਤਵੀਂ ਸੀ।
ਠੀਕ ਹੈ।
ਉਹਨਾਂ ਨੂੰ ਮੈਂ ਦੁਬਾਰੇ ਫੇਰ ਉੱਥੇ ਸੱਤਵੀਂ ਚ ਲਾਇਆ ਦੋ ਨੂੰ, ਇੱਕ ਨੂੰ ਕਾਲਜ ਚ ਲਾਇਆ।
ਤਿੰਨ ਬੇਟੀਆਂ ਤੁਹਾਡੀਆਂ?
ਹਾਂ, ਤਿੰਨ ਬੇਟੀਆਂ ਸੀ ਜਿਹੜੀਆਂ ਛੋਟੀਆਂ ਛੋਟੀਆਂ ਸੱਤਵੀਂ ਸੀ, ਵੱਡੀ 1 ਪਲੱਸ ਕਰ ਗਈ ਸੀ। ਮੈਂ ਕਿਹਾ, "ਪੁੱਤ, ਤੁਹਾਨੂੰ ਇੰਗਲਿਸ਼ ਉੱਥੇ ਘੱਟ ਆ, ਨੌਲੇਜ ਤੁਹਾਡੀ ਘੱਟ ਆ।" ਉਹਨੂੰ ਦੁਬਾਰੇ ਫੇਰ ਉਹਨਾਂ ਨੂੰ ਮੈਟ੍ਰਿਕ ਕਰਾਈ।
ਠੀਕ ਹੈ।
ਅੱਜ ਉਹ ਮੇਰੀਆਂ ਬੇਟੀਆਂ ਵੀ ਕੈਨੇਡਾ, ਅਮਰੀਕਾ 'ਚ ਬੈਠੀਆਂ, ਬਹੁਤ ਯਾਦ ਕਰਦੀਆਂ, ਇੰਗਲਿਸ਼ ਦੀ ਵੀ ਹਾਈ ਹੋ ਗਈ, ਆਪਦੇ ਬਿਜ਼ਨਸ ਵੀ ਚੰਗੀਆਂ ਪਈਆਂ। ਤੇ ਇਸ ਤਰ੍ਹਾਂ ਮੇਰੀ ਮਤਲਬ ਜ਼ਿੰਦਗੀ, ਮੈਂ ਜਿਹੜੀ ਜਿੰਨਾ ਚਿਰ ਮੈਂ ਉੱਥੇ 40 ਸਾਲ ਰਿਹਾ, ਮੈਂ ਆਪਦੀ ਹਿੰਮਤ ਨਹੀਂ ਹਾਰੀ। ਮੈਂ ਜਿੰਨਾ ਵੀ ਕੰਮ ਕਰਦਾ ਰਿਹਾ, ਆਪਦੇ ਸਿਰ ਤੇ ਕਰਦਾ ਰਿਹਾ।
ਲਾਸਟ ਤੁਸੀਂ ਮਤਲਬ ਕਦੋਂ ਮੂਵ ਹੋਏ ਇੱਥੇ ਆਪਣੇ ਪੰਜਾਬ ਦੇ ਵਿੱਚ?
ਲਾਸਟ ਤਾਂ ਉਹ ਤਾਂ ਮੇਰੀ ਮਤਲਬ ਪਹਿਲਾਂ ਤਾਂ ਮੈਂ ਸਮਝ ਲਓ ਵੀ 5 ਸਾਲ ਬਾਅਦ ਆਇਆ ਸੀ, ਫਿਰ 3 ਸਾਲ ਬਾਅਦ। ਫਿਰ ਉਦੋਂ ਜਦੋਂ ਚੰਗਾ ਕੰਮ ਹੋ ਗਿਆ ਮੇਰਾ, ਮੈਂ ਆਪਦਾ ਸ਼ਾਇਦ 15 ਸਾਲ, ਅੱਜ ਤੋਂ 15-18 ਸਾਲ ਪਹਿਲਾਂ ਦੀ ਗੱਲ ਆ, ਮੈਂ ਇੱਕ ਕਲੈਕਟਰ ਰੱਖਿਆ ਸੀਗਾ, ਫਲਪੀਨਾ। ਉਹ ਮੇਰੀ ਬਾਹਰਲੀ ਉਗਰਾਹੀ ਸਾਰੀ ਉਹ ਕਰਕੇ ਲਿਆਉਂਦਾ ਸੀ। ਮੈਂ ਉਹਨੂੰ ਤਨਖਾਹ ਦਿੰਦਾ ਸੀ। ਜਦੋਂ ਮੈਂ ਇੱਥੇ ਸਾਲ ਦੇ ਸਾਲ ਮੈਂ ਇੱਥੇ ਆਉਣ ਲੱਗ ਗਿਆ ਸੀਗਾ। ਬਰਨਾਲੇ ਮੇਰੀ ਕੋਠੀ ਸੀ ਪਹਿਲਾਂ।
ਅੱਛਾ ਜੀ।
ਤੇ ਉੱਥੇ ਆ ਕੇ 2 ਮਹੀਨੇ ਲਾਉਂਦਾ ਜਾਂ 3 ਲਾਉਂਦਾ, ਮੈਂ ਉੱਠ ਜਾਂਦਾ ਸੀ, ਕਿਉਂ ਮੇਰਾ ਕੰਮ ਉੱਥੇ ਬੇਟੀਆਂ ਸਾਂਭ ਲੈਂਦੀਆਂ ਸੀ, ਹਿਸਾਬ ਕਿਤਾਬ ਉਹਨਾਂ ਕੋਲੇ ਸੀ, ਉਹ ਕਰੀ ਜਾਂਦੀਆਂ ਸੀ।
ਠੀਕ ਹੈ।
ਉਦੋਂ ਬਾਅਦ ਫਿਰ ਮਤਲਬ ਵੀ ਉਹ ਚੱਲਦਾ ਚੱਲਦਾ ਕੰਮ ਸਮਝ ਲਾ ਵੀ ਅਸੀਂ ਮੁੜ ਕੇ ਬੱਚੇ ਸਾਰੇ ਬਾਹਰ ਉੱਠ ਗਏ। ਦੋਹਤੇ ਮੇਰੇ ਬਹੁਤ ਵੱਡੇ ਵੱਡੇ ਆ, ਸਾਰੇ ਇੱਥੇ ਆਉਂਦੇ ਜਾਂਦੇ ਆ। ਤੇ ਇਸੇ ਕਰਕੇ ਉਹ ਕੋਠੀਆਂ ਜਿਹੜੀਆਂ ਇਕੱਲੇ ਇਕੱਲੇ ਕਮਰੇ ਉਹ ਏਸੀ ਏਸੀ ਲਵਾਏ ਆ, ਉਹਨਾਂ ਕਰਕੇ ਲਵਾਏ ਆ।
ਪਰਿਵਾਰ ਵੱਡਾ ਪਰਿਵਾਰ ਹੋ।
ਇਕੱਲਾ ਰੂਮ, ਹਾਂਜੀ। ਤੇ ਉਹ ਮਤਲਬ ਕਿਤੇ ਛੋਟੀ ਬੇਟੀ ਆ ਜਾਂਦਾ, ਕਿਤੇ ਵੱਡੀ ਬੇਟੀ ਆ ਜਾਂਦਾ ਮੇਰੀ, ਮਤਲਬ ਉਹ ਮੈਨੂੰ ਕੋਈ ਫਿਕਰ ਨਹੀਂ ਵੀ ਮੇਰੇ ਮੁੰਡਾ ਨਹੀਂ। ਤੇ ਵਧੀਆ ਮੈਂ ਆਪਦੀ ਜ਼ਿੰਦਗੀ ਗੁਜ਼ਾਰਦਾ।
ਤੇ
ਦੂਸਰੇ ਭਰਾਵਾਂ ਨਾਲੋਂ ਮੇਰੀ ਬਹੁਤ ਹੀ ਫੈਮਿਲੀ, ਜ਼ਿੰਦਗੀ ਚੰਗੀ ਹੈ।
ਠੀਕ ਹੈ।
ਸੋਹਣਿਆ, ਮੈਂ ਆਪਦਾ ਵੀ ਜਾਇਦਾਦ ਲਈਆਂ, ਆਪਦਾ ਵੀ ਸਾਰਾ ਸਮਾਰਾ, ਬੇਟੀਆਂ ਦੇ ਵਿਆਹ ਕਰੇ ਆ, ਬੱਚੇ ਗਾਹਾਂ ਵੀ ਤੋਰੇ ਆ, ਪਰ ਮੈਨੂੰ ਪਰਮਾਤਮਾ ਦੀ ਮਿਹਰ ਨਾਲ ਸਭ ਕੁਛ ਮੈਨੂੰ।
ਵੀ ਤੁਹਾਡਾ ਹਾਰਡ ਵਰਕ ਹੈ, ਤੁਸੀਂ ਬਹੁਤ ਹਾਰਡ ਵਰਕ ਕੀਤਾ। ਏਦਾਂ ਨਹੀਂ ਹੈ ਵੀ ਬੈਠੇ ਬਿਠਾਏ ਜਿਵੇਂ ਅੱਜ ਦੇ ਜਵਾਕ ਸੋਚਦੇ ਨੇ ਵੀ ਅਸੀਂ ਕੈਨੇਡਾ ਜਾਣਾ ਹੈਗਾ।
ਨਹੀਂ ਜੀ, ਅੱਜ ਜਿਹੜੇ ਉੱਥੇ ਕੈਨੇਡਾ ਦੇ ਹਾਲਤ ਦੇਖੋ, ਉਹ ਤਾਂ ਮਤਲਬ ਵੀ ਉਹ ਪਹਿਲਾਂ ਨਹੀਂ ਇੱਥੇ ਕੰਮ ਕਰਦੇ, ਉੱਥੇ ਕਰਨਾ ਕੀ ਆ? ਤੁਹਾਨੂੰ ਮੈਂ ਦੱਸਾਂ, ਮੈਂ 4 ਸਾਲ ਮੈਂ ਤੁਰ ਕੇ ਕੰਮ ਕਰਿਆ, 40-40 ਕਿਲੋਮੀਟਰ ਮੈਂ ਜਾਂਦਾ ਸੀ। ਉਸ ਕਰਕੇ ਹਾਰਡ ਕਰਨਾ ਤੇ ਸਭ ਕੁਛ ਹੀ ਪਰਮਾਤਮਾ ਨੇ ਮੈਨੂੰ ਕੋਈ ਲੁਕੋ ਕੇ ਨਹੀਂ ਰੱਖਿਆ। ਮੈਂ ਪਿੰਡ ਦੀ ਵੀ ਸਹਾਇਤਾ ਕਰੀ, ਆਪ ਦਾ ਵੀ ਸਭ ਕੁਛ ਬਣਾ ਲਿਆ। ਅੱਜ ਵੀ ਮੇਰੀ ਪਿੰਡ ਦੇ ਵਿੱਚ ਬਹੁਤ ਮਿਹਰ ਆ ਪਰਮਾਤਮਾ ਦੀ, ਇੱਜ਼ਤ ਆ।
ਤੇ ਆਪਣਾ ਉੱਥੇ ਬਿਜ਼ਨਸ ਕੀ ਰਿਹਾ ਮਤਲਬ ਕੈਨੇਡਾ ਦੇ ਵਿੱਚ?
ਬਿਜ਼ਨਸ ਮੇਰਾ ਮਤਲਬ ਫਾਈਨੈਂਸ ਦਾ ਕੰਮ ਕਰਦਾ ਸੀ।
ਫਾਈਨਾਂਸ।
ਪੈਸੇ ਦਾ।
ਅੱਛਾ ਜੀ।
A to Z ਜਿੰਨਾ ਵੀ ਉਹ ਕੰਮ ਆ, ਸਰ ਇਹੀ ਬਿਜ਼ਨਸ ਆ। ਤੇ ਕੰਪਨੀਆਂ ਬਣੀਆਂ ਹੋਈਆਂ ਸੀ ਤੇ ਕੰਪਨੀਆਂ ਬਣ ਕੇ ਆਪਦਾ ਕੰਮ, ਕੋਈ ਸਾਨੂੰ ਦਿੱਕਤ ਨਹੀਂ ਸੀ ਇਮੀਗ੍ਰੇਸ਼ਨ ਦੀ। ਸਾਡੇ ਆਉਂਦੇ ਸੀ, ਦੋਸਤ ਬਣੇ ਹੋਏ ਸੀ ਤੇ ਨਵੇਂ ਬੰਦਿਆਂ ਨੂੰ ਤਾਂ ਹੁਣ ਉਹ ਨਾ ਉਹ ਲਾਇਸੈਂਸ ਬਣਾਉਣ, ਨਾ ਕਾਰਪੋਰੇਸ਼ਨ ਬਣਾਉਣ।
ਅੱਛਾ ਜੀ।
ਇਸ ਕਰਕੇ ਉਹ ਤੇ 1922 ਦੇ ਵਿੱਚ, 2022 ਦੇ ਵਿੱਚ ਮੈਂ ਇਹ ਛੱਡ ਕੇ ਆਇਆ।
ਅੱਛਾ ਜੀ।
ਹਾਂ, ਅੱਜ ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਂ ਆਪਦੇ।
ਹੁਣ ਤੁਸੀਂ PR ਤਾਂ ਹੈਗੇ ਉੱਥੋਂ?
ਹਾਂਜੀ।
PR ਤਾਂ ਹੈਗੇ ਜੀ?
PR ਹਜੇ ਵੀ ਮੇਰੇ ਕੋਲ ਹੈ, ਜਦੋਂ ਮਰਜ਼ੀ ਜਾ ਸਕਦਾ।
ਅੱਛਾ ਜੀ।
ਹਾਂਜੀ, ਉਹ PR ਸਾਡਾ 5 ਸਾਲ ਦਾ ਹੁੰਦਾ। 5 ਸਾਲ ਰੀਨਿਊ ਕਰਨਾ ਹੁੰਦਾ।
ਓਕੇ।
ਇੱਥੋਂ ਮੈਂ ਭੇਜਾਂ, I card ਭੇਜ ਦਿਆਂ, ਉਹ ਫਿਰ ਵੀ ਰੀਨਿਊ ਹੋ ਜੂ।
ਠੀਕ ਹੈ।
ਜਾ ਕੇ ਕਰਵਾਉਣਾ, ਜਾ ਕੇ ਕਰਵਾਉਣਾ। ਅਜੇ ਮੈਨੂੰ 2 ਸਾਲ ਹੀ ਹੋਏ ਆ ਤੇ ਕੁਛ ਪਹਿਲਾਂ ਵਾਲੇ ਦੋਸਤ ਹੀ ਆ, ਹੁਣ ਤਾਂ ਵੀ ਆਪ ਦਾ ਤਾਂ ਉੱਥੇ ਕੋਈ ਨਹੀਂ।
ਤੇ ਤੁਸੀਂ ਜਿਵੇਂ ਹੁਣ ਕੈਨੇਡਾ ਦੇ ਵਿੱਚ ਹਾਲਾਤ ਆਪਾਂ ਸੁਣਨ ਨੂੰ ਆਉਂਦੇ ਆ।
ਹਾਂਜੀ।
ਤੁਸੀਂ ਜਿਵੇਂ ਹੁਣ ਕਿੰਨੀ ਵੱਡੀ ਤੁਹਾਡੀ ਜਰਨੀ ਰਹੀ ਹੈਗੀ, ਤੁਸੀਂ ਦੇਖਿਆ ਹੀ ਹੈ ਵੀ ਉਸ ਟਾਈਮ ਦੇ ਕਿੱਦਾਂ ਦੇ ਹਾਲਾਤ ਸੀ ਤੇ ਹੁਣ ਕਿੱਦਾਂ ਦੇ ਹਾਲਾਤ ਨੇ ਤੇ ਜਿਹੜੇ ਅੱਜ ਕੱਲ੍ਹ।
ਹਾਂਜੀ, ਮੈਂ ਇਹ ਮਤਲਬ ਬਹੁਤ ਸੋਹਣਾ ਤੁਸੀਂ ਕੁਐਸਚਨ ਕਰਿਆ। ਜਦੋਂ ਮੈਂ 1982 ਦੇ ਵਿੱਚ ਗਿਆ, ਉਹ ਫਿਲਪੀਨ ਦੇ ਲੋਕ ਸਾਡਾ ਇੰਨਾ ਸਤਿਕਾਰ ਕਰਦੇ ਸੀਗੇ, ਉਹ ਸਤਿਕਾਰ ਕਰਕੇ ਜਿਵੇਂ ਅਸੀਂ ਰਿਸ਼ਤੇਦਾਰ ਹੁੰਦੇ ਆਂ, ਐਂ ਵਰਤਦੇ ਸੀਗੇ ਸਾਡੇ ਨਾਲ, ਆਉਂਦੇ ਜਾਂਦੇ ਸੀਗੇ, ਘਰੋਂ ਪੈਸੇ ਵੀ ਲੈ ਜਾਂਦੇ ਸੀਗੇ ਤੇ ਪੈਸੇ ਘਰੇ ਫੜਾ ਵੀ ਜਾਂਦੇ ਸੀ ਜਿਹੜੇ ਨੇੜੇ ਵਾਲੇ। ਤੇ ਕੋਈ ਸਾਡੇ ਨਾਲ ਉੱਥੇ ਬਾਹਰ ਜਾਂਦੇ ਸੀ, ਸਾਨੂੰ ਕੋਈ ਲੜਾਈ ਦਾ, ਕੋਈ ਖੋਹਣ ਦਾ ਕੱਪਾ ਕੁਛ ਨਹੀਂ ਹੁੰਦਾ ਸੀ। ਉਸ ਕਰਕੇ 1992 ਦੇ ਵਿੱਚ ਇੱਥੋਂ ਐਮਨੈਸਟੀ ਖੁੱਲ੍ਹੀ ਸੀ।
ਅੱਛਾ ਜੀ।
ਐਮਨੈਸਟੀ ਦਾ ਮਤਲਬ ਮਾਫੀ ਸੀ, ਜਿਹੜੇ ਪਹਿਲਾਂ ਜਿਹਦੇ ਪੇਪਰ ਖਰਾਬ ਆ, ਉਹ ਆਪਦੇ ਠੀਕ ਕਰਾ ਸਕਦਾ। ਉਦੋਂ ਸਾਰੇ ਹੀ ਲੋਕਾਂ ਨੇ ਆਪਦੇ ਰਿਸ਼ਤੇਦਾਰ ਸੱਦ ਲਏ, ਕੋਈ ਕੰਮ ਵਾਲਾ ਸੀ, ਕੋਈ ਨਹੀਂ ਹੈਗਾ ਸੀ। ਉਹ ਪਾਪੂਲੇਸ਼ਨ ਵਧਣ ਦੇ ਕਾਰਨ ਉਹਦੇ ਵਿੱਚ ਸਾਰੇ ਕੰਮ ਨਹੀਂ, ਉਹ ਫਿਰ ਆਪਣੇ ਬੰਦੇ ਉੱਥੇ ਖੋਹਣ ਲੱਗ ਗਏ। ਆਪਣੇ ਬੰਦੇ ਹੀ ਮਤਲਬ ਇਹ ਗੈਂਗ ਬਣਾ ਕੇ ਕੁਛ ਫਿਲਪੀਨਾਂ ਨਾਲ ਰਲ ਕੇ ਆਪਣੇ ਉਹ ਬੰਦਿਆਂ ਨੂੰ ਚੱਕਣ ਲੱਗ ਗਏ। ਉੱਥੇ ਦੱਸਤਾ ਵੀ ਉਹ ਫਲਾਨਾ ਪੱਗ ਬੰਨ੍ਹਦਾ, ਹਰੀ ਬੰਨ੍ਹੀ ਹੁੰਦੀ ਆ। ਇਸ ਵੇਲੇ ਸਾਡੇ ਫਿਕਸ ਟਾਈਮ ਹੁੰਦੇ ਸੀ ਗਾਹਕਾਂ ਦੇ ਜਾਣ ਦੇ ਵੀ ਉੱਥੋਂ ਚੱਕ ਲਓ। ਉਹ ਬੰਦੇ ਚੱਕ ਲਏ, 80-80 ਹਜ਼ਾਰ, 80-80 ਲੱਖ ਰੁਪਈਆ ਉਹ ਲੈਂਦੇ ਹੁੰਦੇ।
ਅੱਛਾ ਜੀ।
ਫਿਰ ਉਹ ਫੜੇ ਵੀ ਗਏ ਸੀ ਇੱਕ ਦੋ ਗੈਂਗ। ਅੱਜ ਵੀ ਉਹੀ ਹਾਲਤ ਆ।
ਅੱਛਾ ਜੀ।
ਆਪਣੇ ਬੰਦੇ ਖੋਹੰਦੇ ਵੀ ਆ ਤੇ ਆਪਣੇ ਬੰਦੇ ਆਪਸ ਵਿੱਚ ਹੀ ਮਰਵਾਉਂਦੇ ਵੀ ਆ। ਇਸ ਲਈ ਹੁਣ ਸਮਝ ਲਓ ਮੈਂ ਆਪਦੀ ਜ਼ਿੰਦਗੀ ਵਿੱਚ ਜੋ ਕਮਾਉਣਾ ਸੀ ਕਮਾ ਲਿਆ। 1922 ਚ ਪਰਿਵਾਰ ਵੱਲੋਂ ਵੀ ਹੁਕਮ ਹੋਇਆ, ਮੇਰਾ ਵੀ ਇਰਾਦਾ ਹੋਇਆ ਵੀ ਹੁਣ ਭਾਈ ਪਿੰਡ ਦੀ ਸੇਵਾ ਕਰਾਂਗੇ, ਨਾਲੇ ਆਪ ਬੈਠਾਂਗੇ ਭਰਾਵਾਂ 'ਚ। ਪਹਿਲਾਂ ਮੈਂ ਆਪਦੇ ਹਾਣੀਆਂ ਨੂੰ ਜਾਣਦਾ, ਮੈਂ ਜਿਹੜੀ ਆਉਣ ਵਾਲੀ ਜਨਰੇਸ਼ਨ ਸੀ ਉਹਨਾਂ ਨੂੰ ਜਾਣਦਾ ਨਹੀਂ ਸੀ। ਹੁਣ ਵੀ ਜੇ ਕੋਈ ਬੱਚਾ ਮਿਲਦਾ, ਉਹਨੂੰ ਪਤਾ ਵੀ ਕਿਹੜੇ ਪਰਿਵਾਰ ਚੋਂ ਆ ਬੇਟਾ ਤੂੰ। ਤੇ ਸਤਿ ਸ੍ਰੀ ਅਕਾਲ ਤਾਂ ਹਰੇਕ ਹੀ ਬੁਲਾਉਂਦਾ ਬਾਹਰ ਆ ਕਰਕੇ, ਤੇ ਫਿਰ ਉਹਨੂੰ ਪੁੱਛਣਾ ਪੈਂਦਾ। ਅੱਜ ਮੈਂ ਪੂਰਾ ਖੁਸ਼ਹਾਲ ਹਾਂ।
ਤੇ ਬਾਕੀ ਜਿਹੜੇ ਅੱਜ ਕੱਲ੍ਹ ਦੇ ਨਵੇਂ ਸਟੂਡੈਂਟਸ ਜਾ ਰਹੇ ਆ, ਤੁਸੀਂ ਹਾਲਾਤ ਦੇਖੇ ਹੋਣਗੇ, ਹੁਣ ਜਿਵੇਂ ਤੁਸੀਂ 2022 ਦੀ ਗੱਲ ਕਰਦੇ ਸੀ, ਹੁਣ ਮੂਵ ਹੋਏ ਹੋਗੇ।
ਹਾਂਜੀ।
ਤੇ ਕਿੱਦਾਂ ਦੇ ਹਾਲਾਤ ਦੇਖੇ ਤੁਸੀਂ ਅੱਜ ਕੱਲ੍ਹ?
ਇਹ ਜੀ ਮਤਲਬ ਮੈਂ 1911 ਦੇ ਵਿੱਚ ਆਪਣਾ PR ਲਿਆ ਸੀ ਕੈਨੇਡਾ ਦਾ।
ਅੱਛਾ ਜੀ।
ਉੱਥੇ ਮੈਨੂੰ ਵਾਈਜ਼ਰ ਦੀ ਪ੍ਰੋਬਲਮ ਪੈ ਗਈ ਸੀ। ਉੱਥੇ ਮਤਲਬ ਮੇਰੀ ਜਿਹੜੀ ਸਕਿਨ ਆ, ਜਦੋਂ ਸਿਆਲ ਦੇ ਵਿੱਚ ਮਤਲਬ ਠੰਡ ਹੋ ਜਾਂਦੀ ਸੀ, ਉਹ ਹੀਟ ਵੱਧ ਵਧਾਉਣ ਲੱਗ ਜਾਂਦੇ ਆ। ਹੀਟ ਨਾਲ ਮੇਰੀ ਡਰਾਈ ਹੋਣ ਲੱਗ ਗਈ ਸੀ। ਉਹ ਡਰਾਈ ਦੇ ਨਾਲ ਮੈਨੂੰ ਫਿਰ ਮਤਲਬ CBC ਬਾਹਲੀ ਹੋ ਗਈ, ਮਤਲਬ ਵੀ ਵਾਈਟ ਸੈੱਲ ਬਾਹਲੇ ਵੱਧ ਗਏ।
ਠੀਕ ਹੈ ਜੀ।
ਉਹ ਮੈਂ 5 ਸਾਲ ਉਹ ਮਨੀਲਾ ਆ ਗਿਆ, ਮੈਂ ਮਨੀਲਾ ਆ ਕੇ ਕਿਤੇ ਇੱਥੇ ਇਲਾਜ ਕਰਾਇਆ, ਉੱਥੇ ਇਲਾਜ ਕਰਾਇਆ, ਅੱਜ ਮੈਂ ਬਿਲਕੁਲ ਕਲੀਅਰ ਹਾਂ। ਤੇ ਉਸ ਕਰਕੇ ਫਿਰ ਮੈਂ ਆਪਦਾ ਬਿਜ਼ਨਸ ਬੰਦ ਨਹੀਂ ਕਰਕੇ ਗਿਆ ਸੀ। ਉਸ ਕਰਕੇ ਫਿਰ ਮੈਂ ਵਾਪਸ ਉੱਥੇ ਸਭ ਨਾਲ 2 ਕੁ ਸਾਲ ਲਾ ਕੇ ਮੈਂ ਆ ਗਿਆ ਸੀ। ਉੱਥੇ ਉਸ ਦਿਨ ਹੀ ਕੈਨੇਡਾ ਦੇ ਜਿਹੜੇ ਪਹਿਲਾਂ ਜਾਂਦੇ ਹੁੰਦੇ ਸੀ, ਜਿਸ ਤਰ੍ਹਾਂ ਮੈਂ ਮਨੀਲਾ ਦੇ ਵਿੱਚ ਥੋੜ੍ਹੇ ਜਿਹਾ ਬੰਦਿਆਂ 'ਚ ਗਿਆ, ਉੱਥੇ ਉਹ ਸਮਝ ਲਾ ਕਿਸੇ ਕਿਸੇ ਕੋਲੇ ਟਰੱਕ ਹੁੰਦਾ ਸੀ। ਉਹ ਵੀ 1800 ਡਾਲਰ ਦਾ, 2000 ਡਾਲਰ ਦਾ ਸਸਤੇ ਜਿਹੇ ਲੈ ਕੇ ਉਹ ਆਪਦਾ ਕੰਮ ਤੋਰ ਲੈਂਦੇ ਸੀ।
ਠੀਕ ਹੈ ਜੀ।
ਉਹਨਾਂ ਦਾ ਮਤਲਬ ਜਿਹੜੇ ਰੇਟ ਹੁੰਦੇ ਸੀ ਉਹ ਬੜੇ ਹਾਈ ਹੁੰਦੇ ਸੀ, ਡੀਜ਼ਲ ਤੇ ਮਤਲਬ ਸਸਤਾ ਹੁੰਦਾ ਸੀ। ਉਹ ਟਰੱਕ ਵਾਲੇ ਨੂੰ ਬਹੁਤ ਕੁਝ ਬਚਦਾ ਸੀ। ਜੇ ਉਹ ਦੋ ਤਿੰਨ ਕਰ ਲਏ, ਉਹ ਡਰਾਈਵਰ ਵੀ ਰੱਖ ਲੈਂਦੇ ਸੀ, 6000 ਡਾਲਰ ਫੇਰ ਵੀ ਉਹਨਾਂ ਨੂੰ ਡਰਾਈਵਰ ਨੂੰ ਬਚ ਰਹਿੰਦਾ ਸੀ।
ਬਚਤ ਹੁੰਦੀ।
ਜੇ ਅੱਜ ਦੇ 25-25, 30-30 ਇੱਕ ਕੋਲੇ ਰੱਖੀ ਬੈਠੇ ਆ।
ਹਾਂਜੀ, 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 ਬਿਲਕੁਲ।
ਜਿਹੜਾ ਜਾਂਦਾ ਟਰੱਕ ਲੈ ਲੈ ਜੀ, ਉਹ ਜਿਹੜਾ ਜਾਂਦਾ ਟਰੱਕ ਲੈ ਲੈ। ਉਹ ਹੁਣ ਜਿਹੜਾ ਮਤਲਬ ਵੀ ਲੋਡ ਆ, ਉਹ ਤਾਂ 92 ਹੀ ਆਉਣਾ।
ਹਾਂਜੀ।
ਅੱਜ ਅਸੀਂ 10 ਬੰਦੇ ਇੱਥੇ ਬਿਜ਼ਨਸ ਕਰਦੇ ਆਂ। ਹਾਂ। 10 ਬੰਦਿਆਂ ਦਾ ਬਿਜ਼ਨਸ ਸਾਡਾ ਪੂਰਾ ਚੱਲਦਾ, ਉਹਦੇ ਵਿੱਚ 40 ਬੰਦੇ ਹੋਰ ਆ ਗਏ, ਸਾਡੇ ਬਿਜ਼ਨਸ 'ਚ ਫਰਕ ਹੀ ਪੈਣਾ।
ਬਿਲਕੁਲ ਪਊਗਾ।
ਸੇਲ ਵੀ ਘਟੂ, ਸਭ ਕੁਝ ਘਟੂ। ਤੇ ਹੁਣ ਤਾਂ ਉੱਥੇ ਅੰਤ ਦੇ ਕੈਨੇਡਾ ਜਾ ਵੜੋ, ਅਮਰੀਕਾ ਦਾ, ਮੈਂ ਹੁਣ 19 ਚ ਫੇਰ ਜਾ ਕੇ ਆਇਆ। ਤੇ ਬਹੁਤ ਬੁਰਾ ਹਾਲ ਆ, ਟੈਂਟ ਨਹੀਂ, ਉਹ ਮਤਲਬ ਬੇਸਮੈਂਟਾਂ ਦਾ ਕਿਰਾਇਆ ਨਹੀਂ ਦੇ ਸਕਦੇ। ਉਹ ਇੱਥੇ ਬਾਹਰ ਸੜਕਾਂ ਤੇ ਟੈਂਟ ਲਾਈ ਬੈਠੇ। ਕੰਮ ਉਹਨਾਂ ਦਾ ਕੀ ਆ? ਚਿੱਟਾ, ਕੁੜੀਆਂ ਮੁੰਡੇ ਇਕੱਠੇ ਰਹਿਣਾ, ਚਿੱਟਾ, ਚਿੱਟਾ, ਚਿੱਟਾ। ਅੱਜ ਦੇ ਹਾਲਤ ਇੱਕ ਨਹੀਂ, ਸਾਰੀਆਂ ਕੰਟਰੀਆਂ ਦੇ ਵਿੱਚ ਵਿਗੜੇ ਹੋਏ ਆ, ਪਾਪੂਲੇਸ਼ਨ ਵਧਣ ਕਰਕੇ।
ਤੇ ਬਾਕੀ ਆਪਦੇ ਕਰਮਾਂ ਦੀ ਆ। ਹੁਣ ਕਈ ਵਾਪਸ ਵੀ ਆਈ ਜਾਂਦੇ ਆ, ਅੱਜ ਕੈਨੇਡਾ ਤੋਂ ਡਿਪੋਰਟ ਵੀ ਕਰੀ ਜਾਂਦੇ ਆ, ਕਈ ਹਜੇ ਵੀ ਤੁਰੇ ਜਾਂਦੇ ਆ।
ਤੇ ਜਿਵੇਂ ਤੁਹਾਡੀ ਐਡੀ ਵੱਡੀ ਜਰਨੀ ਰਹੀ ਹੈ, ਤੁਸੀਂ ਸਾਰਾ ਐਕਸਪੀਰੀਅੰਸ ਕੀਤਾ ਲਾਈਫ ਨੂੰ, ਕੈਨੇਡਾ ਦੀ ਲਾਈਫ ਨੂੰ, ਬਾਕੀ ਜਿੰਨੀ ਬਾਹਰ ਦੀ ਕੰਟਰੀ ਉਹਨਾਂ ਦੀ ਲਾਈਫ ਨੂੰ ਐਕਸਪਲੋਰ ਕੀਤਾ ਤੁਸੀਂ।
ਹਾਂਜੀ।
ਤੇ ਤੁਸੀਂ ਕੀ ਸਿੱਖਿਆ ਵੀ ਬੰਦੇ ਕੋਲ ਕਿੰਨੇ ਕੁ ਪੈਸੇ ਇੱਥੇ ਜੇ ਉਹ ਕਮਾਉਂਦਾ ਹੈਗਾ ਵੀ ਉਹਨੂੰ ਬਾਹਰ ਜਾਣਾ ਚਾਹੀਦਾ?
ਨਹੀਂ, ਮੇਰੀ ਸਿੱਖਿਆ ਇਹੀ ਹੈ ਜੀ, ਜਿਹੜਾ ਹੁਣ ਤੁਸੀਂ ਕੈਨੇਡਾ ਚ ਜਾਂ ਅਮਰੀਕਾ ਜਾਂਦੇ ਹੋ, ਏਜੰਟਾਂ ਰਾਹੀਂ ਜਾਂਦੇ ਆ, ਬਹੁਤ ਜ਼ਿਆਦਾ ਪੈਸੇ ਲੱਗਦੇ ਆ, 20-20, 30-30 ਲੱਖ, 40 ਲੱਖ। ਅੱਜ ਜਿਹੜਾ ਬੰਦਾ ਸਮਝ ਲਓ ਵੀ ਕੋਈ ਵੀ ਸਟੂਡੈਂਟ ਹਾਈ ਸਕੂਲ ਜਾਂ ਹਾਇਰ ਸੈਕੰਡਰੀ ਕਰਕੇ ਹਟਦਾ, ਉਹਨੂੰ ਕੋਈ ਮਕੈਨੀਕਲ ਕੰਮ ਸਿੱਖਣਾ ਚਾਹੀਦਾ। ਕੋਈ ਵੀ ਕੰਮ ਸਿੱਖ ਲਏ। ਅੱਜ ਸਾਡੇ ਪਿੰਡ ਵਿੱਚ ਰਮਦਾਸੀਆਂ ਦੇ ਮੁੰਡੇ ਕਾਰੀਗਰ ਬਣੇ ਵੇ ਆ। ਉਹਨਾਂ ਦੀ ਮਿਹਨਤ ਆ। ਹਾਂਜੀ। ਉਹ ਦੂਜਿਆਂ ਦੇ ਬਰਾਬਰ ਪੈਸੇ ਕਮਾਈ ਜਾਂਦੇ ਆ। ਜਿਹੜਾ ਆਪਣਾ ਸਾਡੀ ਜੱਟ ਕੌਮ ਆ, ਉਹ ਮਤਲਬ ਇਸ ਚੀਜ਼ ਨੂੰ ਸ਼ਰਮ ਮੰਨਦੇ ਆ ਵੀ ਅਸੀਂ ਐਂ ਕੰਮ ਕਰੀਏ। ਜਿਹੜੇ ਹੁਣ ਪੜ੍ਹੇ ਲਿਖੇ ਆ, ਅਸੀਂ 15-15 ਸਾਲ ਖੇਤੀ ਵੀ ਕਰ ਗਏ ਤੇ ਅੱਜ ਉਹ ਸਟੂਡੈਂਟ ਜਮਾਂ ਵਿਹਲੇ ਫਿਰਦੇ ਆ ਮੋਟਰਸਾਈਕਲਾਂ ਤੇ, ਬੁਲਟ ਮੋਟਰਸਾਈਕਲਾਂ ਤੇ ਸਾਰੇ ਤੁਰੇ ਫਿਰਦੇ। ਇਸ ਲਈ ਉਹਨਾਂ ਨੂੰ ਆਪਦੀ ਲਾਈਫ ਬਾਰੇ ਕੋਈ ਗਾਹਾਂ ਸੋਚਣ ਦਾ ਹੈ ਨਹੀਂ ਹਜੇ। ਤੇ ਆਪਾਂ ਬੰਦੇ ਨੂੰ ਪਹਿਲਾਂ ਕੋਈ ਕੰਮ ਸਿੱਖਣਾ ਜ਼ਰੂਰ ਚਾਹੀਦਾ। ਕੰਮ ਸਿੱਖਿਆ ਹੋਊਗਾ, ਫਿਰ ਆਪਦਾ ਇੱਥੇ ਜਿਹੜਾ ਮਰਜ਼ੀ ਕੰਮ ਚੱਲਦਾ, ਪੈਸੇ ਨਾਲ ਉੱਥੇ ਚੱਲਦਾ, ਪੈਸੇ ਨਾਲ ਇੱਥੇ ਚੱਲਦਾ। ਜੋ ਪੰਜਾਬ ਦੀ ਜ਼ਿੰਦਗੀ ਹੈ, ਕੈਨੇਡਾ ਦੇ ਲੋਕ ਜਿਹੜੇ ਪੁਰਾਣੇ ਆ, ਉਹ ਕੁਛ ਇੱਥੇ ਵਾਪਸ ਆਏ ਆ। ਉਹ ਕਹਿੰਦੇ ਇੱਕ 50-50 ਸਾਲ ਹੋ ਗਏ ਸਾਨੂੰ ਆਇਆਂ ਨੂੰ, ਬਹੁਤ ਕੁਛ ਬਣਾ ਲਿਆ। ਪਰ ਜੋ ਲਾਈਫ ਇੰਡੀਆ ਦੀ ਆ, ਕਹਿੰਦਾ ਉਹਦੇ ਵਰਗੀ ਲਾਈਫ ਨਹੀਂ ਮਿਲਦੀ, ਉਹ ਵਾਪਸ ਆ ਰਹੇ। ਇਸ ਲਈ ਬਸ ਹੋਏ ਤਾਂ ਵੀ ਜ਼ਿੰਦਗੀ ਤਾਂ ਬਤਾਉਣਾ ਜਾਪਦਾ। ਪਹਿਲੀ ਉਮਰ ਦੇ ਵਿੱਚ ਜਿਹਨੇ ਕੰਮ ਕਰ ਲਿਆ, ਉਹ ਸਾਰੀ ਮਤਲਬ ਬੁਢਾਪੇ ਦੇ ਵਿੱਚ ਉਹਨੂੰ ਕੋਈ ਪ੍ਰੋਬਲਮ ਨਹੀਂ ਆ। ਬਸ ਬੰਦੇ ਨੂੰ ਇਹੀ ਸੋਚਣਾ।
ਬਾਕੀ ਜਿਵੇਂ ਤੁਸੀਂ ਪਹਿਲਾਂ ਆਪਾਂ ਗੱਲ ਕਰ ਰਹੇ ਸੀ ਕੈਮਰੇ ਤੋਂ ਬਿਨਾਂ, ਤੁਸੀਂ ਦੱਸ ਰਹੇ ਸੀ ਵੀ ਟੈਕਸ ਸਿਸਟਮ ਉੱਥੇ ਕਿੱਦਾਂ ਦੇ ਨੇ, ਵੀ ਬੰਦਾ ਉਹਦੇ ਜਾਲ 'ਚ ਫਸਿਆ ਰਹਿੰਦਾ।
ਹਾਂਜੀ, ਹਾਂਜੀ।
ਟੈਕਸ ਸਿਸਟਮ ਜਿਹੜੇ ਹਾਈ ਨੇ ਉੱਥੇ ਕੈਨੇਡਾ ਦੇ ਵਿੱਚ, ਮਤਲਬ ਕੋਈ ਬੰਦਾ ਕ੍ਰੈਡਿਟ ਕਾਰਡ ਦੇ ਸਿਸਟਮ ਦੀ ਗੱਲ ਕਰ
ਹਾਂ ਜੀ, ਕ੍ਰੈਡਿਟ ਕਾਰਡ ਉਹਨਾਂ ਦਾ ਮਤਲਬ ਪਹਿਲਾਂ ਥੋੜ੍ਹੇ ਤੋਂ ਥੋੜ੍ਹਾ ਬਣਦਾ, ਜਦੋਂ ਬੰਦਾ ਨਵਾਂ ਜਾਂਦਾ। ਜਿਸ ਤਰ੍ਹਾਂ ਆਪਾਂ ਕ੍ਰੈਡਿਟ ਨੂੰ ਮੋੜੀ ਜਾਵਾਂਗੇ, ਉਹ ਗਾਹਾਂ ਕ੍ਰੈਡਿਟ ਵੱਧਦਾ ਜਾਂਦਾ। ਫਿਰ ਉਹ ਮਤਲਬ ਗੌਰਮੈਂਟ ਨੂੰ ਪਤਾ ਲੱਗ ਜਾਂਦਾ। ਜਿਸ ਤਰ੍ਹਾਂ ਵੀ ਅਸੀਂ ਮਨੀਲਾ ਦੇ ਵਿੱਚ ਕੰਮ ਕਰਦੇ ਹਾਂ, ਪਹਿਲਾਂ ਅਸੀਂ ਥੋੜ੍ਹੇ ਪੈਸੇ ਦਿੰਦੇ ਸੀ, ਫਿਰ ਹੌਲੀ ਹੌਲੀ ਜਦੋਂ ਹਾਈ ਲੈਵਲ ਤੇ ਬੰਦਾ ਦੇਖ ਲਿਆ ਵੀ ਇਹ ਕੋਲ ਬਹੁਤ ਕੁਛ ਆ, ਫਿਰ ਵੱਧ ਵੀ ਦੇਣ ਲੱਗ ਗਏ। ਉਹ ਜਾਂ ਫਿਰ ਹਰ ਰੋਜ਼ ਉਹ ਪੈਸੇ ਦਿੰਦੇ ਸੀਗੇ, 60 ਐਂਡ 80 ਡੇ ਇਸ ਤਰ੍ਹਾਂ ਵੰਡੇ ਜਾਂਦੇ ਸੀ, ਉਸ ਹਿਸਾਬ ਨਾਲ ਅਸੀਂ ਪੈਸੇ ਲੈਂਦੇ। ਉਸੇ ਤਰ੍ਹਾਂ ਹੀ ਮਤਲਬ ਇੱਥੇ ਆ। ਹੁਣ ਜਿਹੜੀ ਵੀ ਚੀਜ਼ ਕੈਨੇਡਾ, ਅਮਰੀਕਾ ਦੇ ਵਿੱਚ ਆ, ਸਾਰੀ ਇੰਸਟਾਲਮੈਂਟ ਆ, ਕਿਸ਼ਤਾਂ ਹੀ ਨਹੀਂ ਪੂਰੀਆਂ ਹੁੰਦੀਆਂ। ਹੁਣ
ਜਿਵੇਂ ਆਪਾਂ ਦੇਖਦੇ ਹਾਂ ਜੀ, ਬੱਚੇ, ਕੁੜੀਆਂ, ਮੁੰਡੇ ਅੱਜ ਕੱਲ੍ਹ ਨਵੀਂ ਨਵੀਂ ਜਾ ਕੇ ਗੱਡੀਆਂ ਕਢਾ ਲੈਂਦੇ ਨੇ ਜਾਂਦੇ ਸਾਰ ਹੀ।
ਉੱਥੇ ਜੀ ਮਤਲਬ 2011 ਦੇ ਵਿੱਚ ਮਤਲਬ ਵੀ ਉੱਥੇ ਬੇਸਮੈਂਟ ਦੇ ਵਿੱਚ ਛੇ ਬੰਦਿਆਂ ਦਾ ਰਹਿਣ ਦਾ ਅਲਾਊਡ ਸੀ।
ਹੁਣ ਉਹ 15-15 ਦਿਨ ਕੁੜੀਆਂ ਮੁੰਡੇ ਪਤਾ ਨਹੀਂ ਕਿੱਥੋਂ ਨੇ ਕਿੱਥੋਂ ਨਹੀਂ, ਕੋਈ ਉਹਨਾਂ ਨੇ ਉੱਥੇ ਜਾ ਕੇ ਜਾਣ ਪਛਾਣ ਹੁੰਦੀ ਆ, ਪਹਿਲਾਂ ਕੋਈ ਜਾਣ ਪਛਾਣ, ਉੱਥੇ ਜਾ ਕੇ ਇਕੱਠੇ ਹੁੰਦੇ ਆ ਵੀ ਅਸੀਂ ਬੇਸ ਪਰ ਉਹ ਗੌਰਮੈਂਟ ਉਹਨੂੰ ਫੜ ਵੀ ਸਕਦੀ ਆ, ਫੜੇ ਵੀ ਆ। ਤੇ ਉਹ ਬਸ ਇਸ ਤਰ੍ਹਾਂ ਹੀ ਹੈ, ਨਾਲੇ ਕੁੜੀਆਂ ਵਿਗੜੀ ਜਾਂਦੀਆਂ, ਨਾਲੇ ਮੁੰਡੇ ਵਿਗੜੀ ਜਾਂਦੇ। ਜਾਣੀ ਬਸ ਇਹੀ ਕਹਿਣਾ, ਮਤਲਬ ਵੀ ਅੱਜ ਦੀ ਜਿਹੜੀ ਜਨਰੇਸ਼ਨ ਆ, ਬਾਹਲਾ ਕੰਮ ਕਰਕੇ, ਚਾਹੇ ਕੈਨੇਡਾ 'ਚ ਫਿਰਦੇ ਆ, ਅਮਰੀਕਾ 'ਚ ਫਿਰਦੇ ਆ, ਉਹ ਕੰਮ ਕਰਕੇ ਕੋਈ ਨਹੀਂ ਰਾਜੀ। ਜਿਹੜੇ ਕੈਨੇਡਾ 'ਚ ਕੰਮ ਕਰਨਾ, ਅਮਰੀਕਾ ਜਾਣਾ, ਕਿਸੇ ਹੋਰ ਕੰਟਰੀ 'ਚ, ਉੱਥੇ ਡਾਲਰ ਐ ਪੱਤਿਆਂ ਨਾਲ ਤਾਂ ਨਹੀਂ ਤੋੜਨੇ, ਉਹ ਮਤਲਬ ਮਿਹਨਤ ਨਾਲ ਤੋੜਨੇ ਪੈਂਦੇ।
ਕੁਛ ਜਿਵੇਂ ਆਪਾਂ ਖਬਰਾਂ
ਵੀ ਇਸ ਤਰ੍ਹਾਂ ਨਾਲ ਜਿਹੜਾ ਜਾਓ ਭਾਈ ਮਿਹਨਤ ਕਰੋ।
ਹੁਣ ਜਿਵੇਂ ਕੰਮ ਵੀ ਨਹੀਂ ਹੈਗੇ ਬਿਲਕੁਲ ਉੱਥੇ, ਤੁਸੀਂ ਜਿਵੇਂ
ਹਾਂ ਜੀ, ਕੰਮਾਂ ਦੀ ਹਰੇਕ ਕੰਟਰੀ ਜਿੱਥੇ ਮਰਜ਼ੀ ਜਾਓ, ਕੰਮਾਂ ਦੀ ਬਹੁਤ ਘਾਟ ਆ, ਕਿਉਂਕਿ ਪਾਪੂਲੇਸ਼ਨ ਵੱਧ ਗਈ, ਉਹ ਕੰਮ ਵੰਡੇ ਗਏ। ਇਸ ਤਰ੍ਹਾਂ ਵੀ ਮਤਲਬ ਵੀ ਇਸ ਤੋਂ ਬਿਹਤਰ ਤਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟਿਆ ਵੀ ਜਿਹੜਾ ਇੱਥੇ ਕੋਈ ਮਕੈਨੀਕਲ ਕੰਮ ਸਿੱਖ ਲੇ, ਪੜ੍ਹ ਕੇ ਹਟ ਕੇ ਉਹ ਕਰ ਲੇ, ਭਾਵੇਂ ਖਰਾਦ ਵਾਲਾ ਕੰਮ ਸਿੱਖ ਲੇ ਜਾਂ ਹੋਰ ਸਿੱਖ ਲੇ ਜਾਂ ਕੋਈ ਮਕੈਨੀਕਲ ਦਾ ਸਿੱਖ ਲੇ, ਲੱਕੜ ਦਾ ਸਿੱਖ ਲੇ। ਇੱਥੇ ਉਦੋਂ ਵੀ ਘੱਟ ਪੈਸੇ 'ਚ ਇੱਥੇ ਵਧੀਆ ਕੰਮ ਚੱਲ ਸਕਦਾ।
ਬਾਕੀ ਸਕੂਨ ਵੀ ਹੈ ਬੰਦੇ ਦੇ, ਡਿਪਰੈਸ਼ਨ ਨਹੀਂ ਰਹਿੰਦਾ ਜਿਹੜੀਆਂ ਚੀਜ਼ਾਂ।
ਜਾਂ ਤੁਸੀਂ ਪੁਰਾਣੇ ਬੰਦੇ ਸੰਦੀਪ ਸਿੰਘ ਵਰਗਿਆਂ ਦਾ ਕਿਤੋਂ ਰਾਏ ਲੈ ਲਿਆ ਕਰੋ, ਇਹਨਾਂ ਦਾ ਕੰਮ ਦੇਖਿਆ ਕਰੋ ਵੀ ਇਹ ਵੀ ਅੱਜ ਦੇ, ਪਹਿਲਾਂ ਇਹ ਵੀ ਕਿਤੇ ਮਿਸਤਰੀ ਦੇ ਲੱਗਿਆ ਹੋਣਾ, ਇਹ ਫਿਰ ਕੰਮ ਸਿੱਖਿਆ ਹੋਣਾ, ਫਿਰ ਇਹ ਕੰਮ ਕਰਾਇਆ ਜਾਂਦਾ।
ਇਹ ਵੀ ਮੋਟੀਵੇਸ਼ਨ ਹੈ ਇੱਕ ਅੱਜ ਦੇ ਯੂਥ ਵਾਸਤੇ ਜੀ।
ਹਾਂਜੀ। ਬਿਲਕੁਲ। ਉਸ ਕਰਕੇ ਵੀ ਇਹ ਪਹਿਲਾਂ ਵੀ ਆਪਦਾ ਜ਼ਿੰਦਗੀ ਦੇ ਵਧਾਉਣ ਵਾਸਤੇ ਕੋਈ ਨਾ ਕੋਈ ਆਪਾਂ ਨੂੰ ਕੰਮ ਸਿੱਖਣਾ ਚਾਹੀਦਾ। ਇੱਥੇ ਪੰਜਾਬ ਦੇ, ਇੰਡੀਆ ਦੇ ਵਿੱਚ ਕੋਈ ਘਾਟਾ ਨਹੀਂ, ਬਸ ਮਿਹਨਤ ਦੀ ਘਾਟ ਆ। ਕੰਮ ਕਰਕੇ ਰਾਜੀ।
ਤੇ ਬਹੁਤ ਵਧੀਆ ਲੱਗਿਆ ਸਰਦਾਰ ਸਾਹਿਬ ਨਾਲ ਗੱਲਬਾਤ ਕਰਕੇ, ਤੇ ਇਹਨਾਂ ਨੇ ਆਪਣੀ ਸਾਰੀ ਜਰਨੀ ਜਿਹੜੀ ਆਪਾਂ ਨੂੰ ਵਿਸਤਾਰ ਦੇ ਵਿੱਚ ਦੱਸੀ ਹੈ ਵੀ ਕਿੱਦਾਂ ਉਹ ਆਪਣੇ ਬਚਪਨ ਤੋਂ ਲੈ ਕੇ ਹੁਣ ਤੱਕ ਦਾ ਜਿਹੜਾ ਸਫ਼ਰ ਇਹਨਾਂ ਨੇ ਤੈਅ ਕੀਤਾ, ਦੇਸ਼ਾਂ ਵਿਦੇਸ਼ਾਂ ਵਿੱਚ ਗਏ, ਮਿਹਨਤ ਕੀਤੀ, ਕੋਈ ਐਦਾਂ ਨਹੀਂ ਵੀ ਚਲੇ ਗਏ ਤੇ ਇਹ ਜਿਹੜੀਆਂ ਜਾਇਦਾਦਾਂ ਬਣੀਆਂ ਨੇ ਇੱਦਾਂ ਨਹੀਂ ਬਣੀਆਂ, ਬੜੀ ਮਿਹਨਤ ਕਰਨੀ ਪੈਂਦੀ ਇਹਨਾਂ ਦੇ ਪਿੱਛੇ ਤੇ ਬਹੁਤ ਵੱਡਾ ਸਟਰਗਲ ਹੁੰਦਾ। ਤੇ ਬਹੁਤ ਹੀ ਮੋਟੀਵੇਸ਼ਨਲ ਸਟੋਰੀ ਰਹੀ ਹੈ ਇਹਨਾਂ ਦੀ ਇਹਦੇ ਪਿੱਛੇ। ਤੇ ਅੱਜ ਦੇ ਨਵੇਂ ਯੂਥ ਨੂੰ ਵੀ ਇਹਨਾਂ ਨੇ ਬਹੁਤ ਹੀ ਵਧੀਆ ਸੁਨੇਹਾ ਦਿੱਤਾ ਵੀ ਤੁਸੀਂ ਇੱਥੇ ਵੀ ਬੜਾ ਕੁਝ ਕਰ ਸਕਦੇ ਹੋ ਜੇ ਤੁਸੀਂ ਚਾਹੋਗੇ। ਤੇ ਤੁਸੀਂ ਸੋਚੋ ਵੀ ਉੱਥੇ ਜਾ ਕੇ ਤੁਹਾਨੂੰ ਐਂ ਪੱਤੇ ਤੋੜ ਕੇ ਡਾਲਰ ਮਿਲ ਜਾਣਗੇ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਤੁਹਾਨੂੰ ਬਹੁਤ ਹਾਰਡ ਵਰਕ ਕਰਨਾ ਪੈਣਾ ਹੈ। ਵੈਸੇ ਅੱਜ ਦੇ ਟਾਈਮ ਦੀ ਤਾਂ ਜਿਹੜੀ ਜੌਬਸ ਦੀ ਹੈ ਬਹੁਤ ਜ਼ਿਆਦਾ ਸ਼ੋਰਟੇਜ ਚੱਲ ਰਹੀ ਹੈਗੀ ਤੇ ਹਾਲਾਤ ਵੀ ਬਹੁਤ ਮਾੜੇ ਤੋਂ ਮਾੜੇ ਹੁੰਦੇ ਜਾ ਰਹੇ ਆ। ਸੋ ਕੋਸ਼ਿਸ਼ ਕਰੋ ਵੀ ਆਪਣੇ ਦੇਸ਼ ਦੇ ਵਿੱਚ ਰਹਿ ਕੇ ਚੰਗੇ ਤੋਂ ਚੰਗਾ ਕੰਮ ਕਰਨ ਦੀ, ਹੱਥੀਂ ਕੰਮ ਕਰਨ ਦੀ, ਤਾਂ ਕਿ ਆਪਣੇ ਆਪਣੇ ਘਰਦਿਆਂ ਕੋਲ ਵੀ ਰਹੋਗੇ ਤੇ ਨਾਲ ਤੁਹਾਡਾ ਆਪਣਾ ਵੀ ਜਿਹੜਾ ਕੌਨਫੀਡੈਂਸ ਲੈਵਲ ਵਧੀਆ ਰਹੂਗਾ ਤੇ ਉੱਥੇ ਜਾ ਕੇ ਕਿਸੇ ਤਰ੍ਹਾਂ ਦੀ ਤੁਹਾਨੂੰ ਕੋਈ ਸਟ੍ਰੈਸ, ਡਿਪਰੈਸ਼ਨ ਵਰਗੀਆਂ ਬਿਮਾਰੀਆਂ ਨਹੀਂ ਆਉਣਗੀਆਂ। ਤੇ ਬਹੁਤ ਹੀ ਵਧੀਆ ਜਿਹੜਾ ਇਹਨਾਂ ਨੇ ਆਪਣਾ ਸਫ਼ਰ ਆਪਣੇ ਡਿਸਕ੍ਰਿਪਸ਼ਨ ਦੇ ਵਿੱਚ ਦੱਸਿਆ ਹੈਗਾ ਤੇ ਉਹਦੇ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ।